ਪੰਜਾਬ ਆ ਤੇ ਚੀਕਾਂ ਮਰਾ ਦਿੰਦਾ ਫਿਰ ਇਹ। ਉਹ ਧੀ ਨੇ ਦਿਖਾਤਾ ਵੀ ਆ ਜਾਓ ਮੈਦਾਨ ਦੇ ਵਿੱਚ, ਇਹ ਡਰਨ ਵਾਲੇ ਨਹੀਂ। ਜੇ ਤੁਸੀਂ ਐਂ ਚੜ੍ਹ ਕੇ ਆਓਗੇ ਨਾ ਤੇ ਦੁੱਗਣੀ ਭਾਜੀ ਮੋੜਨ ਜਾਣਦੇ ਹਾਂ ਅਸੀਂ। ਇੰਨੀਆਂ ਇੰਨੀਆਂ ਰੈਲੀਆਂ ਕਰਕੇ ਤੁਸੀਂ ਅੱਤਵਾਦੀ ਖਾਲਿਸਤਾਨੀ ਅਜੇ ਨਹੀਂ ਖਹਿੜਾ ਛੱਡਦੇ, ਤੇ ਤੁਹਾਡੇ ਕੈਂਡੀਡੇਟ ਪਿੰਡਾਂ 'ਚ ਆਉਂਦੇ ਰਹੇ ਆ ਬਾਈ, ਤੇ ਫਿਰ ਕਿਹੜਾ ਬੰਦਾ ਮਰਿਆ ਇੱਥੇ? ਤੁਸੀਂ ਅਜੇ ਵੀ ਅੱਤਵਾਦੀ ਦੱਸਦੇ ਹੋ, ਫਿਰ ਲੋਕ ਤੁਹਾਡੇ ਮਗਰ ਛਿੱਤਰ ਲੈ ਕੇ ਨਾ ਪੈਣਗੇ। ਆ ਭੈਣ ਨੂੰ ਮਿੰਟ 'ਚ ਸਸਪੈਂਡ ਕਰਤਾ, ਮਿੰਟ 'ਚ ਗਾਂਹ ਉਹਦੇ ਬੱਚਿਆਂ ਦਾ ਨਹੀਂ ਪਤਾ ਸੀ, ਨਾ ਰਾਤ ਉਹਦੇ ਪਤੀ ਦਾ ਨਹੀਂ ਪਤਾ ਸੀ, ਮਿੰਟ 'ਚ ਸਾਰੇ ਪਰਿਵਾਰ ਨੂੰ ਕਵਰ ਕਰ ਲਿਆ ਇੱਕ Kangana ਦੇ ਕੱਲਾ ਲੱਫੜ ਵੱਜਣ ਖਾਤਰ। ਸਾਡਿਆਂ ਦੇ ਤਾਂ ਇੱਥੇ ਦਿਨ ਦਿਹਾੜੇ ਗੋਲੀਆਂ ਮਾਰਤੀਆਂ, ਸਾਡਿਆਂ ਦੇ ਤਾਂ ਲੱਤਾਂ ਬਾਹਾਂ ਜਬਾੜੇ ਤੋੜ ਕੇ ਬੋਰੀਆਂ ਦੇ ਵਿੱਚ ਪਾ ਪਾ ਕੇ ਲੈ ਕੇ ਗਏ ਆ। ਇੱਥੇ ਪਤਾ ਵੀ ਨਹੀਂ ਲੱਗਿਆ ਵੀ ਕਿਹਨੇ ਮਾਰੀਆਂ, ਇੱਥੇ ਮੁਕੱਦਮਾ ਵੀ ਨਹੀਂ ਦਰਜ ਕੀਤਾ, ਜੇ ਦਰਜ ਕੀਤਾ ਤਾਂ 0% ਕੀਤਾ। ਫਿਲਮਾਂ ਨਾਟਕ ਤਾਂ ਇਹਦੇ ਚੱਲਣੋਂ ਬੰਦ ਹੋ ਗਏ, ਹੋਰ ਇਹਦੇ ਪੱਲੇ ਰਿਹਾ ਨਹੀਂ, ਮੋਦੀ ਦੀ ਚਮਚੀ ਬਣ ਕੇ ਰਹਿ ਗਈ। ਤੇ ਉਹ ਬਿਆਨ ਦਿੰਦੀ ਸੀ ਤੇ ਅੱਜ ਉਹਨਾਂ ਨੇ ਸੱਤਾ ਚ ਲਿਆਂਦਾ ਤੇ ਅੱਜ ਇਹਨੂੰ ਐਮਪੀ ਬਣਾਤਾ। ਇਹ ਸਾਡੀ ਧੀ ਤੇ ਨਹੀਂ ਢੁਕਦਾ, ਹੁਣ ਇਹ ਤਾਂ ਆਪਦਾ ਕੈਰੀਅਰ ਦਾਅ ਤੇ ਲਾਤਾ। ਜਿਹਨੂੰ ਮਰਜ਼ੀ ਤੁਸੀਂ ਐਮਪੀ ਬਣਾ ਦਿਓ, ਜਿਹਨੂੰ ਮਰਜ਼ੀ ਤੁਸੀਂ ਮੁੱਖ ਮੰਤਰੀ ਬਣਾ ਦਿਓ, ਉਗਰਾਹਾਂ ਨੂੰ ਬਣਾ ਦਿਓ ਭਾਵੇਂ ਯਾਰ, ਜੇ ਤੁਹਾਡਾ ਸਬਰ ਜੇ ਅਸੀਂ ਸਾਡਾ ਸਿਰ ਲਾਹ ਦਿਓ, ਜੇ ਤੁਹਾਡਾ ਕੋਈ ਉੱਥੇ ਉਹ ਕੁਰਸੀ ਤੇ ਜਾ ਕੇ ਸਵਾਰ ਦੇ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਬੀਤੇ ਕੱਲ ਸੀਆਈਐਸਐਫ ਦੀ ਮਹਿਲਾ ਮੁਲਾਜ਼ਮ KulwiderKaur ਦੇ ਵੱਲੋਂ Kangana Ranaut ਦੇ ਜਿਹੜਾ ਹੈ ਉਹ ਥੱਪੜ ਜੜਿਆ ਜਾਂਦਾ ਹੈ। ਉਸ ਤੋਂ ਬਾਅਦ ਵੱਖੋ ਵੱਖ ਕਿਸਾਨ ਜਥੇਬੰਦੀਆਂ ਉਹਨਾਂ ਦੇ ਹੱਕ ਦੇ ਵਿੱਚ ਆਈਆਂ, ਕਿਉਂਕਿ ਬਿਆਨ KulwiderKaur ਦੇ ਵੱਲੋਂ ਇਹ ਦਿੱਤਾ ਗਿਆ ਕਿ ਜਦੋਂ ਇਹਨੇ ਬਿਆਨ ਦਿੱਤਾ ਸੀ Kangana Ranaut ਨੇ ਕਿ ਜਿਹੜੀਆਂ ਅੰਦੋਲਨ ਦੇ ਵਿੱਚ ਬੈਠੀਆਂ ਔਰਤਾਂ ਨੇ ਉਹ 100-100 200-200 ਰੁਪਏ ਤੇ ਲਿਆਂਦੀਆਂ ਗਈਆਂ ਨੇ, ਤਾਂ ਕਹਿੰਦੇ ਨੇ ਕਿ ਉਸ ਵੇਲੇ ਮੇਰੀ ਮਾਂ ਜਿਹੜੀ ਆ ਉਹ ਵੀ ਉਸ ਦੇ ਵਿੱਚ ਸੀ। ਪਰ ਉਸ ਤੋਂ ਬਾਅਦ Kangana Ranaut ਦਾ ਬਿਆਨ ਇੱਕ ਵਾਰ ਫਿਰ ਸਾਹਮਣੇ ਆਉਂਦਾ ਹੈ। ਜਿਸ ਤਰ੍ਹਾਂ ਦੇ ਨਾਲ ਪਹਿਲਾਂ ਉਹ ਬਿਆਨ ਜਿਹੜੇ ਆ ਦਿੰਦੇ ਆ, ਤਾਂ ਉਸ ਤਰ੍ਹਾਂ ਦੇ ਨਾਲ ਉਹਨਾਂ ਦੇ ਵੱਲੋਂ ਫਿਰ ਕਿਹਾ ਜਾਂਦਾ ਹੈ ਕਿ ਭਾਈ ਇਹ ਪੰਜਾਬ ਦੇ ਵਿੱਚ ਜਿਹੜਾ ਅੱਤਵਾਦ, ਜਿਹੜਾ ਉਗਰਵਾਦ ਪੈਦਾ ਹੋ ਰਿਹਾ ਹੈ, ਜਿਹੜਾ ਪਨਪ ਰਿਹਾ ਆ, ਉਹਨੂੰ ਕਿਸੇ ਤਰ੍ਹਾਂ ਦੇ ਨਾਲ ਠੱਲ ਪਾਉਣ ਦੀ ਲੋੜ ਹੈ। ਇਸ ਤੇ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਕਿਸਾਨ ਆਗੂ ਬਿੱਟੂ ਮੱਲਣ ਹੋਣਗੇ। ਬਿੱਟੂ ਬਾਈ, ਕਿਵੇਂ ਦੇਖਦੇ ਹੋ ਕਿ ਕਿਸਾਨੀ ਅੰਦੋਲਨ ਦੇ ਵਿੱਚ ਉਹ ਕਹਿੰਦੇ ਕਿ ਮੇਰੀ ਮਾਤਾ ਜਿਹੜੀ ਉੱਥੇ ਬੈਠੇ ਸੀ ਤਾਂ ਇਹਨੇ ਉਸ ਵੇਲੇ ਬਿਆਨ ਗਲਤ ਦਿੱਤਾ ਸੀ ਤੇ ਥੱਪੜ ਮਾਰਿਆ ਗਿਆ?
ਤੁਸੀਂ ਜੱਸ ਬਾਈ ਦੇਖ ਲਓਗੇ ਵੀ ਤਲਵਾਰਾਂ ਦੇ ਫੱਟ ਮਿਟ ਜਾਂਦੇ ਆ, ਬੋਲਾਂ ਦੇ ਨਹੀਂ ਮਿਟਦੇ। ਇਹ Kangana ਨੇ ਜਦੋਂ ਉਸ ਟਾਈਮ 2020 ਦੇ ਵਿੱਚ ਜਦੋਂ ਅੰਦੋਲਨ ਚੱਲਦਾ ਸੀਗਾ ਤੇ 2021 ਦੇ ਵਿੱਚ ਇਹਨੇ ਬਿਆਨ ਦਿੱਤਾ ਸੀ ਵੀ ਜਿਹੜੀਆਂ ਇਹ ਭੈਣਾਂ ਨੇ ਇਹ 100-100 ਰੁਪਈਏ ਤੇ ਉਧਾਰ ਲਿਆਂਦੀਆਂ ਹੋਈਆਂ ਨੇ, ਤੇ ਕਿੱਡੀ ਵੱਡੀ ਉਹ ਅੰਦੋਲਨ ਨੂੰ ਤੇ ਮਾਵਾਂ ਭੈਣਾਂ ਤੇ ਇਹਨੇ ਬਿਆਨ ਦਿੱਤਾ ਸੀ। ਇਹਦੀ ਉਸ ਚੀਜ਼ ਦੀ ਇਹ ਖੁਦ ਜ਼ਿੰਮੇਵਾਰ ਹੈ। ਇਹ ਇੱਥੇ ਹੀ ਨਾ ਲਓ ਤੁਸੀਂ, ਜਿਹੜੇ ਹੁਣ ਇਹਨਾਂ ਦੇ ਬਿਆਨ ਦੇ ਰਹੇ ਨੇ ਉਹ ਕਿਹੜਾ ਸਹੀ ਹੈ। ਉਸ ਤੋਂ ਬਾਅਦ ਜਿਹੜੀ ਘਟਨਾ ਹੋਈ ਹੈ, ਉਸੇ ਤੋਂ ਬਾਅਦ ਉਹਨੇ ਇਹ ਕਿਹਾ ਹੈ ਵੀ ਇੱਥੇ ਤਾਂ ਅੱਤਵਾਦ ਆ ਪੰਜਾਬ ਦੇ ਵਿੱਚ, ਇੱਥੇ ਤਾਂ ਖਾਲਿਸਤਾਨ ਆ, ਇੱਥੇ ਤਾਂ ਫਲਾਨਾ ਹੈ।
ਜੇ ਅੱਤਵਾਦ ਆ ਤਾਂ ਬਈ ਇੱਥੇ ਵੋਟਾਂ ਪੈ ਕੇ ਹਟੀਆਂ ਨੇ, ਕਿਹੜੇ ਕਤਲ ਹੋਏ ਨੇ ਇੱਥੇ? ਤੁਸੀਂ ਉਹ ਲੋਕਾਂ ਦੇ ਵਿੱਚ, ਪਿੰਡਾਂ ਦੇ ਵਿੱਚ ਪ੍ਰਚਾਰ ਕਰਨ ਨੂੰ ਆ ਰਹੇ ਸੀ ਵੀ ਅਸੀਂ ਪ੍ਰਚਾਰ ਕਰਨਾ, ਲੋਕਾਂ ਦੇ ਵਿੱਚ, ਘਰਾਂ ਦੇ ਵਿੱਚ ਆ ਰਹੇ ਸੀ, ਤੇ ਫਿਰ ਤੁਹਾਨੂੰ ਜੇ ਐਡਾ ਹੀ ਖਤਰਾ ਸੀ ਬੀਜੇਪੀ ਦੇ ਨੁਮਾਇੰਦਿਆਂ ਨੂੰ, ਤੇ ਫਿਰ ਇੱਥੋਂ ਇਲੈਕਸ਼ਨ ਕਿਉਂ ਲੜਿਆ? ਕਿਉਂ ਧੱਕੇ ਮਾਰਦੇ ਸੀ? ਕਿਉਂ ਫੋਰਸਾਂ ਲਾਈਆਂ ਵੀ ਅਸੀਂ ਪਿੰਡਾਂ ਦੇ ਵਿੱਚ ਵੋਟਾਂ ਕਹਿਣ ਆਉਣਾ? ਅਜੇ ਕਿਹੜਾ ਉਹ ਉਸ ਬਿਆਨ ਤੋਂ ਪਿੱਛੇ ਹਟਿਆ, ਉਦੋਂ ਵੀ ਵੱਧ ਉਹਨੇ ਹੋਸ਼ਪੁਣੇ ਵਾਲਾ ਬਿਆਨ ਦਿੱਤਾ। ਠੀਕ ਹੈ, ਇਹ ਘਟਨਾ ਹੋ ਗਈ। ਇਹ ਪਹਿਲਾ ਨੰਬਰ ਤਾਂ ਇਹ ਹੈ ਵੀ ਇਸ ਚੀਜ਼ ਦੀ ਇਹ ਖੁਦ ਜ਼ਿੰਮੇਵਾਰ ਹੈ। ਬਾਕੀ ਇਹਦੇ ਤੇ ਨਸ਼ਾ ਚੜ ਗਿਆ ਐਮਪੀ ਦਾ, ਮੋਦੀ ਨੇ ਟਿਕਟ ਦਿੱਤੀ। ਤੁਸੀਂ ਇਹ ਚੀਜ਼ ਨੂੰ ਪਿੱਛੇ ਲੈ ਕੇ ਜਾਓ। Kangana ਨੇ ਕਿਸਾਨਾਂ ਪ੍ਰਤੀ, ਅੰਦੋਲਨ ਪ੍ਰਤੀ ਉਹ ਬਿਆਨ ਦਿੱਤੇ, ਉਹਦਾ ਇਨਾਮ ਮੋਦੀ ਨੇ ਕੀ ਦਿੱਤਾ? ਇਹਨੂੰ ਟਿਕਟ ਦਿੱਤੀ 2024 ਵਾਲੀ ਵੋਟਾਂ 'ਚ, ਇਹਨੂੰ ਐਮਪੀ ਬਣਾਇਆ, ਉਹਦਾ ਨਸ਼ਾ ਉਹਨੂੰ ਦੁੱਗਣਾ ਹੋ ਗਿਆ। ਉਸ ਤੋਂ ਬਾਅਦ ਉਹਨੇ ਕੀ ਕੀਤਾ ਹੈ? ਕੱਲ ਉੱਥੇ ਉਹਦੀ ਅੰਦਰਲੀ ਗੱਲ ਤਾਂ ਆਈ ਨਹੀਂ ਨਾ, ਉਹ ਤਾਂ ਇੱਕ ਇਹਨਾਂ ਨੇ ਇਹ ਫੈਲਾਤਾ ਵੀ ਉਹ ਭੈਣ ਨੇ ਸਾਡੀ ਨੇ, ਕੁਲਵਿੰਦਰ ਨੇ ਉਹਦੇ ਲੱਫੜ ਮਾਰਿਆ। ਕੀ ਵੀਡੀਓ ਦੇ ਵਿੱਚ ਉਹ ਸਾਹਮਣੇ ਲਿਆਂਦੀ ਪ੍ਰਸ਼ਾਸਨ ਨੇ ਵੀ Kangana ਨੇ ਉੱਥੇ ਕੀ ਬੋਲਿਆ, Kangana ਨੇ ਉਹਨੂੰ ਕੀ ਕਿਹਾ, Kangana ਨੇ ਉਹਨੂੰ ਮਜਬੂਰ ਕੀਤਾ ਹੋਵੇ ਥੱਪੜ ਮਾਰਨ ਵਾਸਤੇ? ਉਹ ਜਿਹੜੀ ਭੈਣ 18 ਸਾਲ ਤੋਂ ਸਰਵਿਸ ਕਰ ਰਹੇ ਆ ਦੋਨੇ ਮੀਆਂ ਬੀਬੀ, ਕੀ ਐਵੇਂ ਤਾਂ ਉਹਨੇ ਲੱਫੜ ਨਹੀਂ ਮਾਰਤਾ? ਠੀਕ ਹੈ, ਫਿਰ ਉਹ ਭੈਣ ਨੇ ਅਧਰਾ ਕੇ ਕਿਹਾ ਵੀ ਇਹ ਉਹ ਔਰਤ ਆ ਜਿਹੜੀ ਬਦਤਮੀਜ਼ੀ ਕਰਦੀ ਹੈ, ਜਿਹਨੇ ਸਾਡੇ ਕਿਸਾਨੀ ਅੰਦੋਲਨ ਦੇ ਵਿੱਚ ਸਾਡੀਆਂ ਮਾਵਾਂ ਤੇ ਸਾਡੀਆਂ ਭੈਣਾਂ ਦਾ ਮਜ਼ਾਕ ਉਡਾਇਆ। ਤੇ ਉਹਦੇ ਵਿੱਚ ਮੇਰੀ ਮਾਂ ਹੈ, ਉਸ ਟਾਈਮ ਉੱਥੇ ਬਾਰਡਰ ਦੇ ਵਿੱਚ ਬੈਠੀ ਸੀ, ਅਨੇਕਾਂ ਹੀ ਸਾਡੀਆਂ ਦੇਸ਼ ਦੀਆਂ, ਪੰਜਾਬ ਦੀਆਂ ਮਾਵਾਂ ਬੈਠੀਆਂ ਸੀ। ਤੇ ਠੀਕ ਹੈ, ਉਹਨੂੰ ਸਬਕ ਸਿਖਾਇਆ, ਉਹ ਖੁਦ ਉਸ ਚੀਜ਼ ਦੀ ਜ਼ਿੰਮੇਵਾਰ ਹੈ ਤੇ ਉਹ ਚੀਜ਼ ਦੀ ਬਦਤਮੀਜ਼ੀ ਜਿਹੜੀ ਕਰਦੀ ਹੈ, ਉਹਨੂੰ ਇਹ ਇਨਾਮ ਮਿਲਿਆ, ਫਿਰ ਉਹ ਬਣਨਾ ਚਾਹੀਦਾ ਸੀਗਾ। ਠੀਕ ਆ, ਅਸੀਂ ਇਸ ਚੀਜ਼ ਨੂੰ ਉਕਸਾਉਂਦੇ ਨਹੀਂ ਵੀ ਇਹ ਕਾਨੂੰਨ ਨੂੰ ਹੱਥ 'ਚ ਲੈਣਾ, ਪਰ ਜੇ ਕੋਈ ਚੜ੍ਹ ਕੇ ਆਉਂਦਾ ਤੇ ਫਿਰ ਇਹ ਪੰਜਾਬ ਦੀ ਧਰਤੀ ਹੈ, ਫਿਰ ਇਹ ਮੁੱਲ ਮੋੜਨਾ ਜਾਣਦੀ ਹੈ ਤੇ ਇਹ ਪੰਜਾਬ ਆ ਤੇ ਚੀਕਾਂ ਮਰਾ ਦਿੰਦਾ। ਫਿਰ ਇਹਨੇ ਠੂਠਾ ਫੜ ਕੇ ਹੱਥ 'ਚ ਮੰਗਣਾ ਨਹੀਂ ਸਿੱਖਿਆ। ਇਹ ਉਹਨਾਂ ਦੇ ਵਾਰਸ ਆ, ਅਸੀਂ ਪਹਿਲਾਂ ਵੀ ਕਿਹਾ, ਜਿਹੜਾ 1.25 ਲੱਖ ਨਾਲ ਇੱਕ ਲੜਾ ਦਿੰਦੇ ਆ। ਇਹ ਉਹਨਾਂ ਦੇ ਵਾਰਸ ਆ ਜਿਹੜੇ 7 ਸਾਲ ਤੇ 9 ਸਾਲ ਦੀਆਂ ਜਿੰਦਾਂ ਇੱਥੋਂ ਦੀ ਕੌਮ ਦੀ ਖਾਤਰ ਤੇ ਲੋਕਾਂ ਦੀ ਖਾਤਰ ਆਪਦਾ ਪਰਿਵਾਰ ਵਾਰਤਾ। ਇਹ ਉਹਨਾਂ ਦੇ ਵਾਰਸ ਆ ਜਿਹੜੇ 21-21 ਸਾਲ ਦੇ ਫਾਂਸੀਆਂ ਤੇ ਚੜ੍ਹ ਗਏ। ਕੌਮ 2% ਹੈ, ਠੀਕ ਹੈ, ਤੇ ਇਹਦੀਆਂ ਕੁਰਬਾਨੀਆਂ 80% ਹੈ, ਤੇ ਖੂਨ ਤਾਂ ਫਿਰ ਉਬਾਲਾ ਤਾਂ ਖਾਊਗਾ ਬਈ ਕਿਤੇ ਨਾ ਕਿਤੇ। ਇਹ ਆਂਹਦੇ ਸੀਗੇ ਵੋਟਾਂ ਪੈ ਜਾਣ ਤੇ ਇਹਨਾਂ ਦੇ ਬਿੱਟੂ ਛਿੱਟੂ ਹਰੀ ਵੀ ਅਸੀਂ ਤਾਂ ਡਿਮਰੂਗੜ੍ਹ ਸਿੱਟਾਂਗੇ ਇਹਨਾਂ ਨੂੰ। ਇਹ ਹੰਸਰਾਜ ਵਰਗੇ ਆਂਹਦੇ ਸੀ ਇਹਨਾਂ ਦੇ ਡਾਂਗ ਫੇਰਾਂਗੇ, ਗੇਜਾ ਰਾਮ ਬਾਲਮੀਕ ਵਰਗੇ ਆਂਹਦੇ ਸੀ ਇਹਨਾਂ ਨੂੰ ਅਸੀਂ ਟੰਗਾਂਗੇ, ਜਾਖੜ ਵਰਗੇ ਆਂਹਦੇ ਸੀ ਸਰਕਾਰ ਬਣਨ ਦਿਓ ਮੋਦੀ ਦੀ, ਇਹ ਤਾਂ ਟਕੇ ਟਕੇ ਦੇ ਬੰਦੇ ਆ, ਦੁਕਾਨਦਾਰੀਆਂ ਚਲਾਉਂਦੇ ਆ। ਬਈ ਇਹਨਾਂ ਨੇ ਤਾਂ ਜਦੋਂ ਦੇਖਣਾ ਸੀ ਕੀ ਦੇਖਣਾ ਸੀ, ਤੇ ਉਹ ਧੀ ਨੇ ਦਿਖਾਤਾ ਵੀ ਆ ਜਾਓ ਮੈਦਾਨ ਦੇ ਵਿੱਚ। ਇਹ ਡਰਨ ਵਾਲੇ ਨਹੀਂ, ਜੇ ਤੁਸੀਂ ਐਂ ਚੜ੍ਹ ਕੇ ਆਓਗੇ ਨਾ ਤੇ ਦੁੱਗਣੀ ਭਾਜੀ ਮੋੜਨ ਜਾਣਦੇ ਹਾਂ ਅਸੀਂ।
ਉਸ ਤੋਂ ਬਾਅਦ Kangana ਦਾ ਵੀ ਬਿਆਨ ਆਉਂਦਾ ਕਿ ਰਾਜਨੀਤੀ ਦੇ ਲਈ ਇਹ ਕੁਝ ਕੀਤਾ ਗਿਆ, ਜਿਹੜੇ ਹਿਸਾਬ ਦੀ ਹੁਣ ਦੇ ਸਮੇਂ ਦੇ ਪੰਜਾਬ ਦੇ ਵਿੱਚ ਜਿਹੜੀ ਰਾਜਨੀਤੀ ਨੀਤੀ ਚੱਲ ਰਹੀ ਹੈ, ਖਾਸ ਕਰ ਖਾਲਿਸਤਾਨੀ ਰਾਜਨੀਤੀ ਦੀ ਗੱਲ ਉਹਨੇ ਕੀਤੀ ਹੈ।
ਬਿਲਕੁਲ, ਅੱਛਾ, ਉਹ ਕਹਿੰਦੀ ਹੈ ਇਹ ਗੱਲ, ਤੇ ਉਹਨੂੰ ਕਹ ਤੂੰ ਕੀ ਕੀਤਾ ਸੀ?
ਫਿਰ ਇਹ ਉਹਨੂੰ ਤਾਂ ਜਦੋਂ ਵਿਚਾਰੀ ਨੂੰ ਟਿਕਟ ਮਿਲੂ, ਉਹਨੇ ਤਾਂ ਆਪਦੀ ਨੌਕਰੀ ਦਾਅ ਤੇ ਲਾਤੀ, ਛੋਟੇ ਛੋਟੇ ਬੱਚੇ ਆਪਦੇ ਦਾਅ ਤੇ ਲਾਤੇ, ਠੀਕ ਹੈ। ਹੋ ਸਕਦਾ ਉਹਦੇ ਪਤੀ ਤੇ ਵੀ ਕੋਈ ਸਸਪੈਂਡ ਕਰ ਦੇਣ, ਇਹਨਾਂ ਨੇ ਕਿਹੜਾ ਪੁੱਛ ਕੇ ਕਰਨਾ? ਅੰਨਾ ਕਾਨੂੰਨ ਆ ਇੱਥੇ, ਜੋ ਮੋਦੀ ਨੇ ਕਹਿਤਾ, ਜੋ ਅੰਨਾ ਪ੍ਰਸ਼ਾਸਨ ਆ ਇੱਥੇ, ਇਹ ਕਿਹੜਾ ਦੇਖਣਾ। ਤੇ ਉਹਨੇ ਤਾਂ ਸਾਰਾ ਕੁਝ ਕੇਰਾਂ ਆਪਦਾ ਦਾਅ ਤੇ ਲਾਤਾ, ਸਭ ਕੁਝ ਗਵਾਤਾ, ਠੀਕ ਹੈ। ਪਰ ਉਹ ਧੀ ਦੀ ਲੋਕ ਸਿਰ ਤੇ ਬਿਠਾ ਲੈਂਦੇ ਨੇ, ਨੌਕਰੀ ਹੁਣ ਉਹਨੂੰ ਕੋਈ ਮਾਇਨਾ ਨਹੀਂ ਰੱਖਦੀ ਗੀ, ਨੌਕਰੀ ਬਹੁਤ ਛੋਟੀ ਪੈ ਗਈ। ਤੇ ਇਹਨੂੰ ਕਹ ਤੂੰ 2020 ਦੇ ਵਿੱਚ ਫਿਰ ਟਿਕਟ ਲੈਣ ਖਾਤਰ ਬਿਆਨ ਦਿੱਤਾ ਸੀ, ਇਹਦੇ ਤੇ ਢੁਕਦੀ ਆ ਯਾਰ ਇਹ ਗੱਲ। ਪਹਿਲਾਂ ਆਪਦੇ ਪੈਰਾਂ ਥੱਲੇ ਪੀੜ੍ਹੀ ਥੱਲੇ ਸੋਟਾ ਮਾਰੇ। ਤੂੰ ਜਿਹੜਾ ਬਿਆਨ ਦਿੱਤਾ ਸੀ ਮਾਵਾਂ ਭੈਣਾਂ ਨੂੰ 100-100 ਰੁਪਏ ਤੱਕ ਕਿਹਾ ਕਹਿਤਾ ਵੀ ਉਧਾਰ ਇੱਥੇ ਦਿਹਾੜੀ ਤੇ ਆਈਆਂ, ਤੂੰ ਫਿਰ ਇਹਦਾ ਮਤਲਬ ਇਲੈਕਸ਼ਨ ਲੜਨ ਖਾਤਰ ਬਿਆਨ ਦਿੱਤਾ ਸੀ, ਤੇ ਤੂੰ ਆਪ ਅੱਜ ਐਮਪੀ ਬਣ ਗਈ, ਫਿਰ ਇਹਦੀ ਖਾਤਰ ਬਿਆਨ ਦਿੱਤਾ ਸੀ। ਫਿਲਮਾਂ ਨਾਟਕ ਤਾਂ ਇਹਦੇ ਚੱਲਣੋਂ ਬੰਦ ਹੋ ਗਏ, ਹੋਰ ਇਹਦੇ ਪੱਲੇ ਰਿਹਾ ਨਹੀਂ, ਮੋਦੀ ਦੀ ਚਮਚੀ ਬਣ ਕੇ ਰਹਿ ਗਈ, ਠੀਕ ਹੈ। ਤੇ ਉਹ ਬਿਆਨ ਦਿੰਦੀ ਸੀ ਤੇ ਅੱਜ ਉਹਨਾਂ ਨੇ ਸੱਤਾ ਚ ਲਿਆਂਦਾ ਤੇ ਅੱਜ ਇਹਨੂੰ ਐਮਪੀ ਬਣਾਤਾ। ਇਹ ਸਾਡੀ ਧੀ ਤੇ ਨਹੀਂ ਢੁਕਦਾ, ਉਹਨੇ ਤਾਂ ਆਪਦਾ ਕੈਰੀਅਰ ਦਾਅ ਤੇ ਲਾਤਾ, ਜਿਹੜਾ 18 ਸਾਲ ਦੀ ਸਰਵਿਸ ਸੀ ਉਹ ਦਾਅ ਤੇ ਲਾਤੀ, ਆਪਦੀ ਪੜ੍ਹਾਈ ਦਾਅ ਤੇ ਲਾਤੀ, ਆਪਦੇ ਬੱਚਿਆਂ ਦੀ ਜ਼ਿੰਦਗੀ ਦਾਅ ਤੇ ਲਾਤੀ, ਆਪਦੇ ਘਰ ਦੀ ਜ਼ਿੰਦਗੀ ਦਾਅ ਤੇ ਲਾਤੀ। ਤੇ ਤੂੰ ਕੀ ਦਾਅ ਤੇ ਲਾ ਕੇ ਆਈ ਆ? ਤੂੰ ਤਾਂ ਮੋਦੀ ਦੇ ਚਮਚੇ ਸੀਗੇ ਤੁਸੀਂ, ਤੇ ਤੁਸੀਂ ਉੱਥੇ ਕਿਸਾਨੀ ਅੰਦੋਲਨ ਤੇ ਲੋਕਾਂ ਤੇ ਤੁਸੀਂ ਬੋਲੇ ਹੋ, ਤੇ ਉਦੋਂ ਬਾਅਦ ਤੁਸੀਂ ਟਿਕਟਾਂ ਲੈ ਲਈਆਂ, ਅੱਜ ਐਮਪੀ ਬਣ ਕੇ ਆ ਗਏ ਹੋ, ਤੇ ਉਹਦਾ ਨਸ਼ਾ ਤੁਹਾਨੂੰ ਉਦੋਂ ਦੁੱਗਣਾ ਚੜ੍ਹ ਗਿਆ, ਤੇ ਉਹ ਨਸ਼ਾ ਫਿਰ ਲਾਹੁਣ ਵਾਸਤੇ ਉਹ ਭੈਣ ਨੂੰ ਮਜਬੂਰੀ 'ਚ ਫਿਰ ਕਰਨਾ ਪਿਆ।
ਪਰ ਇਦਾਂ ਦੇ ਬਿਆਨ ਇੱਕ ਮੈਂਬਰ ਆਫ ਪਾਰਲੀਮੈਂਟ ਦੇ, ਜਿਹਨੇ ਪਾਰਲੀਮੈਂਟ ਦੇ ਵਿੱਚ ਜਾ ਕੇ ਮੁੱਦੇ ਚੁੱਕਣੇ ਨੇ, ਆਪਣੇ ਹਲਕੇ ਦੀ ਗੱਲ ਰੱਖਣੀ ਹੈ, ਹਲਕੇ ਦੇ ਵਿਕਾਸ ਦੀ ਗੱਲ ਕਰਨੀ, ਇੱਕ ਮੈਂਬਰ ਆਫ ਪਾਰਲੀਮੈਂਟ ਦੇ ਲਈ ਇਹ ਸ਼ਬਦ ਜਾਂ ਇਹ ਬਿਆਨ ਇਦਾਂ ਦੇ ਸ਼ੋਭਾ ਦਿੰਦੇ ਆ?
ਬਾਈ ਯਾਰ ਕਿਹੜੇ ਮੈਂਬਰ ਪਾਰਲੀਮੈਂਟ ਆ ਇਹ, ਕਿਹੜੇ ਲੋਕ ਆ ਇਹ? ਬਿੱਟੂ ਵੀ ਮੈਂਬਰ ਪਾਰਲੀਮੈਂਟ ਰਿਹਾ 3 ਵਾਰਾਂ, ਇਹਦਾ ਦਾਦਾ ਮੁੱਖ ਮੰਤਰੀ ਰਿਹਾ, ਤਾਇਆ ਜੀ ਮਿਨਿਸਟਰ ਰਿਹਾ, ਫੁੱਫੜ ਜੀ ਮਿਨਿਸਟਰ ਰਿਹਾ, ਭਰਾ ਐਮਐਲਏ ਰਹੇ ਆ, ਮੰਤਰੀ ਰਹੇ ਆ, ਤੇ ਕੀ ਬਿਆਨ ਦਿੱਤਾ ਉਹਨੇ? ਹੰਸਰਾਜ ਵੀ ਐਮਪੀ ਰਿਹਾ, ਗੇਜਾ ਰਾਮ ਵਾਲਮੀਕ ਵੀ ਵਿਧਾਇਕ ਆ, ਜਾਖੜ ਸਾਹਿਬ ਵੀ ਮੰਤਰੀ ਰਹੇ ਆ, ਉਹਨਾਂ ਦੇ ਵਿਰਾਸਤ 'ਚ ਮਿਲੀ ਆ ਇਹ, ਤੇ 20 ਸਾਲ ਪ੍ਰਧਾਨਗੀ ਕਰਕੇ, ਮਿਨਿਸਟਰੀਆਂ ਕਰਕੇ, ਐਮਐਲਏ ਬਣ ਕੇ ਕੀ ਬਿਆਨ ਦੇ ਰਹੇ ਆ? ਕਿਹੜੇ ਆ ਯਾਰ? ਇਹਨਾਂ ਨੇ ਦੇਸ਼ ਵੇਚਤਾ 75 ਸਾਲਾਂ ਦੇ ਵਿੱਚ, ਲੋਕਾਂ ਨੂੰ ਕੁੱਟਤਾ, ਲੋਕਾਂ ਨੂੰ ਲੁੱਟ ਲਿਆ, ਲੋਕ ਕਰਜ਼ਾਈ ਹੋ ਗਏ, ਜ਼ਮੀਨਾਂ ਵੇਚ ਕੇ ਬਾਹਰ ਚੱਲੀ ਜਾਂਦੇ ਆ, ਨਸ਼ੇ ਦੀ ਦਲਦਲ ਦੇ ਵਿੱਚ ਫਸ ਗਏ, ਨੌਜਵਾਨ ਸੜਕਾਂ ਤੇ ਡਿੱਗੇ ਪਏ ਆ ਚਿੱਟੇ ਨਾਲ, ਰੁਜ਼ਗਾਰ ਰਿਹਾ ਨਹੀਂ, ਦੇਸ਼ ਵੇਚਤਾ, ਕਾਰਪੋਰੇਟਾਂ ਦੇ ਹੱਥਾਂ 'ਚ ਦੇਤਾ। ਕਿਹੜਾ ਇਹਨਾਂ ਨੂੰ ਬੋਲਣਾ ਆਉਂਦਾ ਇਹਨਾਂ ਨੂੰ? ਤੁਸੀਂ ਇੱਥੇ ਅਜੇ ਮਿਸ਼ਰਾ ਟੈਣੀ ਵਰਗੇ ਇੱਥੇ ਵਿਧਾਇਕ ਹੋ ਕੇ, ਮੰਤਰੀ ਹੋ ਕੇ ਕਿਸਾਨਾਂ ਦੇ ਉੱਤੇ ਜੀਪਾਂ ਚੜ੍ਹਾ ਕੇ ਉਹਨਾਂ ਨੂੰ ਲਤੜੀ ਜਾਂਦੇ, ਉਹਨਾਂ ਨੂੰ ਮਾਰੀ ਜਾਂਦੇ ਆ ਸ਼ਰੇਆਮ। ਇੱਥੇ ਤੁਸੀਂ 35,000 ਅੱਥਰੂ ਗੈਸ ਦਾ ਗੋਲਾ ਸਿੱਟਤਾ, ਇਹ ਕਿਸੇ ਕੰਟਰੀ ਦੀ ਜੰਗ ਸੀ? ਕਿਹਦੇ ਕਿਹਦੇ ਆਖੇ ਸਿੱਟਿਆ? ਪ੍ਰਧਾਨ ਮੰਤਰੀ ਦੇ, ਗ੍ਰਹਿ ਮੰਤਰੀ ਦੇ, ਹਰਿਆਣੇ ਦੇ ਮੁੱਖ ਮੰਤਰੀ ਦੇ। ਇਹਨਾਂ ਤੇ ਤੁਸੀਂ ਕੀ ਉਮੀਦ ਰੱਖਦੇ ਆ? ਅਸੀਂ ਤਾਂ ਯਾਰ ਲੋਕਾਂ ਨੂੰ ਆਵਾਜ਼ਾਂ ਮਾਰਦੇ ਆ, ਤੁਸੀਂ ਜਿਹਨੂੰ ਮਰਜ਼ੀ ਪਾਰਲੀਮੈਂਟ 'ਚ ਭੇਜ ਦਿਓ, ਜਿਹਨੂੰ ਮਰਜ਼ੀ ਤੁਸੀਂ ਐਮਪੀ ਬਣਾ ਦਿਓ, ਜਿਹਨੂੰ ਮਰਜ਼ੀ ਤੁਸੀਂ ਮੁੱਖ ਮੰਤਰੀ ਬਣਾ ਦਿਓ, ਉਗਰਾਹਾਂ ਨੂੰ ਬਣਾ ਦਿਓ ਭਾਵੇਂ ਯਾਰ, ਜੇ ਤੁਹਾਡਾ ਸਬਰ ਜੇ ਅਸੀਂ ਸਾਡਾ ਸਿਰ ਲਾਹ ਦਿਓ, ਜੇ ਤੁਹਾਡਾ ਕੋਈ ਉੱਥੇ ਉਹ ਕੁਰਸੀ ਤੇ ਜਾ ਕੇ ਸਵਾਰ ਦੇ।
ਕਾਨੂੰਨ ਰੱਦ ਕਿਹਨੇ ਕਰਾਏ ਸੀ? ਕਿਸੇ ਮੁੱਖ ਮੰਤਰੀ ਨੇ ਕਰਾਏ ਸੀ? ਕਿਸੇ ਪ੍ਰਧਾਨ ਮੰਤਰੀ ਨੇ ਕਰਾਏ ਸੀ? ਕਿਸੇ ਐਮਐਲਏ ਨੇ ਕਰਾਏ ਸੀ? ਕਾਨੂੰਨ ਰੱਦ ਆ ਲੋਕਾਂ ਨੇ ਕਰਾਈ ਸੀ, ਇਹੋ ਜਿਹੀਆਂ ਭੈਣਾਂ ਨੇ ਜਿਨ੍ਹਾਂ ਦੀਆਂ ਮਾਵਾਂ ਨੇ ਕੁਰਬਾਨੀਆਂ ਦਿੱਤੀਆਂ, ਲੋਕਾਂ ਨੇ ਕਰਾਏ ਸੀ। ਲੋਕਾਂ ਤੋਂ ਵੱਡੀ ਕਿਹੜੀ ਅਦਾਲਤ ਆ? ਲਿਆਇਆ ਕੌਣ ਸੀ ਕਾਨੂੰਨ? ਲਿਆਈ ਸੀ ਸਰਕਾਰ। ਰੱਦ ਕਿਹਨੇ ਕਰਾਏ ਆ? ਲੋਕਾਂ ਨੇ। ਕੋਈ ਉੱਥੇ ਮੰਤਰੀ ਐਮਐਲਏ ਨੇ ਕਰਾਏ ਆ? ਕਿਸੇ ਨੇ ਨਹੀਂ ਕਰਾਏ। ਇਹ ਅੰਨਾ ਕਾਨੂੰਨ ਆ। ਇੱਥੇ ਕੋਈ ਯਾਰ ਕੀ ਪੁੱਛਦਾ ਤੂੰ? ਇਹ ਇਹਨਾਂ ਨੇ ਐ ਨਹੀਂ ਪਤਾ ਹੱਥ ਨੇ ਕਿਹੜੀ ਪਾਰਟੀ ਜਾਂ ਤੜਕੇ ਕਿਹੜੀ, ਚਾਹੇ ਜ਼ਮੀਰਾਂ ਵੇਚੀਆਂ ਹੋਈਆਂ। ਆਹ ਲੋਕ ਨੇ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਆ, ਜਿਹੜੇ ਟਾਈਮ ਤੇ ਆ ਕੇ ਜਾਣਦੇ ਆ ਵੀ ਸਾਡੀ ਕੌਮ ਦੇ ਨਾਲ ਕੀ ਹੋਇਆ ਸੀ। ਅਸੀਂ ਸੜਕਾਂ ਤੇ ਜ਼ਮੀਰਾਂ ਜਾਗਦੀਆਂ ਪੰਜਾਬ ਦੇ ਲੋਕਾਂ ਦੀਆਂ। ਜੱਸ, ਪਿਛਲੇ ਦਿਨਾਂ ਦੇ ਵਿੱਚ ਜਿਵੇਂ ਹਨੇਰ ਫੈਲਾਇਆ ਗਿਆ ਸੀ, ਮੈਂ ਤੈਨੂੰ ਇੱਕ ਗੱਲ ਇਹਦੇ ਨਾਲ ਜੋੜ ਦਿਆਂ ਵੀ ਬੀਜੇਪੀ ਨੂੰ 4 ਸੀਟਾਂ ਆ ਰਹੀਆਂ। ਪਿਛਲੇ ਦਿਨਾਂ ਦੇ ਵਿੱਚ ਇੱਕ ਕਈ ਸਾਡੇ ਭਰਾ ਤੇ ਕਈ ਚੈਨਲ, ਜਿਹੜਾ ਗੋਦੀ ਮੀਡੀਆ ਇੱਥੇ ਅੱਜ ਪਿੱਠੂ, ਅੱਜ ਪੰਜਾਬ ਦੇ ਵਿੱਚ ਕੇਜੀ ਮੀਡੀਆ, ਦਿੱਲੀ 'ਚ ਗੋਦੀ ਹੈ ਤੇ ਇੱਥੇ ਪੰਜਾਬ 'ਚ ਕੇਜੀ ਹੈ, ਜਿਹੜੇ ਲੋਕ ਆਖਦੇ ਸੀ ਵੀ ਕਿਸਾਨਾਂ ਦੇ ਕਰਕੇ, ਕਿਸਾਨਾਂ ਦੇ ਵਿਰੋਧ ਕਰਕੇ ਬੀਜੇਪੀ ਨੂੰ ਦੁੱਗਣੀ ਵੋਟ ਪੈਗੀ, ਇਸ ਪਾਸੇ ਤਾਂ ਲੈ ਗਏ। ਐ ਨਹੀਂ ਆਖਿਆ ਸ਼ਾਬਾਸ਼ ਏ, ਇਹ ਲੋਕਾਂ ਦੇ 50 ਡਿਗਰੀ ਦੇ ਵਿੱਚ ਮਾਵਾਂ ਭੈਣਾਂ ਨੇ ਵਿਰੋਧ ਕੀਤਾ ਇਹਨਾਂ ਦਾ। ਹੋਰ ਫਿਰ ਅਸੀਂ ਮਾਈਕ ਫੜ ਕੇ ਐਂ ਕਹਿ ਦਿੰਦੇ ਵੀ ਬੀਜੇਪੀ ਦੇ ਹੱਕ 'ਚ ਵੋਟਾਂ ਪਾਓ ਭਾਈ ਤੁਸੀਂ ਪਿੰਡਾਂ 'ਚ ਜਾ ਕੇ, ਫਿਰ ਅਸੀਂ ਆਹ ਹੋਕਾ ਦੇ ਦਿੰਦੇ? ਅਸੀਂ ਵਿਰੋਧ ਵੀ ਨਹੀਂ ਕਰ ਸਕਦੇ। ਸਾਡੇ ਤਾਂ ਯਾਰ ਉਹਨਾਂ ਨੇ ਗੋਲੀਆਂ ਮਾਰਤੀਆਂ, ਲੱਤਾਂ ਤੋੜਤੀਆਂ, ਆ ਭੈਣ ਨੂੰ ਮਿੰਟ 'ਚ ਸਸਪੈਂਡ ਕਰਤਾ, ਮਿੰਟ 'ਚ ਗਾਂਹ ਉਹਦੇ ਬੱਚਿਆਂ ਦਾ ਨਹੀਂ ਪਤਾ ਸੀ, ਨਾ ਰਾਤ ਉਹਦੇ ਪਤੀ ਦਾ ਨਹੀਂ ਪਤਾ ਸੀ, ਮਿੰਟ 'ਚ ਸਾਰੇ ਪਰਿਵਾਰ ਨੂੰ ਕਵਰ ਕਰ ਲਿਆ, ਇੱਕ Kangana ਦੇ ਕੱਲਾ ਲੱਫੜ ਵੱਜਣ ਖਾਤਰ। ਸਾਡਿਆਂ ਦੇ ਤਾਂ ਇੱਥੇ ਦਿਨ ਦਿਹਾੜੇ ਗੋਲੀਆਂ ਮਾਰਤੀਆਂ, ਸਾਡਿਆਂ ਦੇ ਤਾਂ ਲੱਤਾਂ ਬਾਹਾਂ ਜਬਾੜੇ ਤੋੜ ਕੇ ਬੋਰੀਆਂ ਦੇ ਵਿੱਚ ਪਾ ਪਾ ਕੇ ਲੈ ਕੇ ਗਏ ਆ, ਤੇ ਸਾਡੇ ਇੱਥੇ ਪਤਾ ਵੀ ਨਹੀਂ ਲੱਗਿਆ ਵੀ ਕਿਹਨੇ ਮਾਰੀਆਂ। ਇੱਥੇ ਮੁਕੱਦਮਾ ਵੀ ਨਹੀਂ ਦਰਜ ਕੀਤਾ, ਜੇ ਦਰਜ ਕੀਤਾ ਤਾਂ 0% ਕੀਤਾ। ਕਿਹੜੇ ਲੋਕਤੰਤਰ ਦੀਆਂ ਗੱਲਾਂ ਕਰਦੇ ਹੋ? ਫਿਰ ਸਾਨੂੰ ਕਿਹਾ ਗਿਆ ਇਹਨਾਂ ਨੇ ਤਾਂ ਵਿਰੋਧ ਕੀਤਾ ਵੀ ਆਉਂਦੀ ਵਾਰ ਨੂੰ ਕੋਈ ਜੁਰਤ ਨਾ ਕਰ ਲੇ ਵਿਰੋਧ ਕਰਨ ਦਾ, ਵੀ ਤਾਂ ਬੀਜੇਪੀ ਨੂੰ ਵੱਧ ਵੋਟਾਂ ਪਈਆਂ। 26 ਸਾਲ ਦੇ ਇਤਿਹਾਸ ਦੇ ਵਿੱਚ ਬੀਜੇਪੀ ਨੂੰ ਆਏ ਵਾਰੀ ਸੀਟਾਂ ਆਉਂਦੀਆਂ ਸੀ, ਪਹਿਲੀ ਵਾਰ ਜ਼ੀਰੋ ਆਇਆ। ਇਸ ਪਾਸੇ ਕਿਉਂ ਨਹੀਂ ਨੈਗੇਟਿਵ ਗੱਲਾਂ ਕਿਉਂ ਲੈਂਦੇ ਆ, ਪੋਜ਼ਿਟਿਵ ਕਿਉਂ ਨਹੀਂ ਲੈਂਦੇ ਵੀ ਬੀਜੇਪੀ ਨੂੰ ਕੋਈ ਸੀਟ ਹੀ ਨਹੀਂ ਆਈ? ਇਹ ਗੱਲ ਕਿਉਂ ਲੈਂਦੇ ਆ? ਪ੍ਰਧਾਨ ਮੰਤਰੀ 6 ਲੱਖ ਤੋਂ 1.5 ਲੱਖ ਤੇ ਆ ਗਿਆ, ਇੱਕ ਘੰਟਾ ਪਿੱਛੇ ਚੱਲਿਆ ਗਿਆ। ਇਹ ਗੱਲ ਤੇ ਕਿਉਂ ਨਹੀਂ ਆਉਂਦੀ ਵੀ ਬੀਜੇਪੀ ਨੂੰ 300 ਸੀਟ ਮਿਲੀ ਸੀ, ਐਤਕੀ ਉਹ 240 ਤੇ ਰਹਿ ਗਈ? ਇਹ ਗੱਲ, ਇਹ ਪੋਜ਼ਿਟਿਵ ਚੀਜ਼ਾਂ ਕਿਉਂ ਨਹੀਂ ਲਿਆਉਂਦੇ ਵੀ ਲੋਕ ਸੰਘਰਸ਼ਾਂ ਵੱਲ ਨਾ ਜਾ ਵੜਨ, ਨੈਗੇਟਿਵ ਚੀਜ਼ ਲੈ ਕੇ ਜਾਓ ਵੀ ਆਹ ਚੀਜ਼ ਕਰਕੇ ਆਹ ਗੱਲ ਬਣੀ ਹੈ। ਸਾਡਾ ਕੋਈ ਬੀਜੇਪੀ ਨਾਲ ਪਰਸਨਲੀ ਵਿਰੋਧ ਸੀ? ਸਾਨੂੰ ਇਹ ਕਿਹਾ ਗਿਆ, ਮੈਨੂੰ 20 ਬੰਦਿਆਂ ਨੇ ਕਹਿਤਾ ਵੋਟਾਂ ਤੋਂ 2 ਦਿਨ ਪਹਿਲਾਂ, ਆਂਹਦੇ ਹੰਸਰਾਜ ਨੂੰ ਵੇਖ ਲਈਂ ਮੁਕਾਬਲੇ 'ਚ ਹੈ, 2.5 ਤੋਂ 3 ਲੱਖ ਦੀ ਵੋਟ ਪਊਗੀ। ਮੈਂ ਕਿਹਾ ਸਿਰ ਸਿਰ ਦੀ ਸ਼ਰਤ ਲਾਊਂਗਾ ਜੇ ਲੱਖ ਤੋਂ ਵੱਧ ਪੈ ਜੇ। ਆਂਹਦੇ ਤੂੰ ਤਾਂ ਉਹਨੂੰ ਹਾਈਲਾਈਟ ਹੀ ਬਾਹਲਾ ਕਰਤਾ, ਤੂੰ ਤਾਂ ਉਹਦਾ ਵਿਰੋਧ ਹੀ ਬਾਹਲਾ ਕਰਤਾ, ਉਹਨੂੰ ਤਾਂ ਦੁੱਗਣੀ ਚੁੱਗਣੀ ਵੋਟ ਪਊਗੀ। ਉਹਦੀ ਜ਼ਮਾਨਤ ਜ਼ਬਤ ਹੋਈ ਹੈ ਜੇ ਉਹਦਾ ਵਿਰੋਧ ਹੋਇਆ ਤਾਂ। ਜਿੱਥੇ ਜਿੱਥੇ ਕੋਈ ਵਿਰੋਧ ਦੀ ਕਮੀ ਰਹੀ ਉੱਥੇ ਉੱਥੇ ਇਹਨਾਂ ਨੂੰ ਦੁੱਗਣੀ ਵੋਟ ਪਏਗੀ। ਆਹ ਤਾਂ ਹਾਲਾਤ ਅਜੇ ਵੀ ਪੰਜਾਬ ਦੇ ਲੋਕਾਂ ਨੂੰ ਆਂਹਦੇ ਆ ਜਿਨ੍ਹਾਂ ਨੇ ਪਾਈਆਂ। ਉਹ ਭਰਾਵੋ ਜ਼ਮੀਰਾਂ ਜਗਾ ਲਓ, ਆ ਭੈਣ ਅੰਨੀ ਦੇਖ ਲਓ ਜਿਹਨੇ ਆਪਦਾ ਰੁਜ਼ਗਾਰ ਸਾਰਾ ਕੁਝ ਦਾਅ ਤੇ ਲਾਤਾ। ਤੁਸੀਂ ਇਹ ਲੋਕਾਂ ਨੂੰ ਅਜੇ ਵੀ ਵੋਟਾਂ ਪਾਈ ਜਾਂਦੇ ਆ। ਤੁਸੀਂ ਯਾਰ ਕਿਸੇ ਨੂੰ ਮਰਜ਼ੀ ਬਣਾ ਲਓ ਸਰਕਾਰ, ਕਿਸੇ ਨੂੰ ਮਰਜ਼ੀ ਪਾਰਲੀਮੈਂਟ 'ਚ ਭੇਜ ਦਿਓ, ਜਿੰਨਾ ਚਿਰ ਬਾਈ ਲੋਕ ਨਹੀਂ ਖੜੇ ਹੁੰਦੇ, ਲੋਕਾਂ ਨੂੰ ਇਹ ਘਰਾਂ 'ਚ ਆ ਕੇ ਲੋਕਾਂ ਦੀਆਂ ਆਵਾਜ਼ਾਂ ਦੱਬਣਗੇ। ਐਸ ਭੈਣ ਨੂੰ ਖੜੇ ਹੋ ਜਾਓ, ਐ ਨਹੀਂ ਅਸੀਂ ਆਂਹਦੇ ਵੀ ਤੁਸੀਂ ਕੁੱਟਮਾਰ ਕਰੋ, ਆਵਾਜ਼ ਚੱਕਣੀ ਹੈ। ਉਹਨੇ ਉੱਥੇ ਬਦਤਮੀਜ਼ੀ ਕੀਤੀ ਆ, ਉਹਨੇ ਸਬਕ ਉਹਦਾ ਸਿਖਾਇਆ ਤੇ ਉਹ ਚੀਜ਼ ਦਾ ਜ਼ਿੰਦਗੀ ਭਰ ਇਹ ਲੋਕ ਯਾਦ ਰੱਖਣਗੇ। ਇਹਦੀ ਜ਼ਿੰਮੇਵਾਰ ਭੈਣ ਨਹੀਂ ਗੀ, ਇਹਦੀ ਜ਼ਿੰਮੇਵਾਰ Kangana। Kangana ਨੇ ਮਜਬੂਰ ਕੀਤਾ, ਕਿਉਂਕਿ Kangana ਦਾ ਇਤਿਹਾਸ ਬੋਲਦਾ ਉਹ ਬਦਤਮੀਜ਼ੀ ਕਿਵੇਂ ਕਰਦੀ ਹੈ। ਉਸ ਤੋਂ ਬਾਅਦ ਉਹ ਲਾਈਵ ਹੋ ਕੇ ਫੇਰ ਅੱਤਵਾਦੀ ਖਾਲਿਸਤਾਨੀ ਕਹੀ ਜਾਂਦੀ ਹੈ। ਫਿਰ ਤੁਹਾਡੇ ਇੱਥੇ ਪ੍ਰਧਾਨ ਮੰਤਰੀ 10 ਰੈਲੀਆਂ ਕਰ ਗਿਆ, ਗ੍ਰਹਿ ਮੰਤਰੀ 10 ਰੈਲੀਆਂ ਕਰ ਗਿਆ, ਇੱਥੇ ਰੱਖਿਆ ਮੰਤਰੀ 10 ਰੈਲੀਆਂ ਕਰ ਗਿਆ ਤੇ ਜੋਗੀ ਆਦਿੱਤਿਆਨਾਥ 10 ਰੈਲੀਆਂ ਕਰ ਗਿਆ, ਤੇ ਤੁਹਾਡੇ ਕੈਂਡੀਡੇਟ ਪਿੰਡਾਂ 'ਚ ਆਉਂਦੇ ਰਹੇ ਆ ਬਾਈ, ਤੇ ਫਿਰ ਕਿਹੜਾ ਬੰਦਾ ਮਰਿਆ ਇੱਥੇ? ਤੁਸੀਂ ਅਜੇ ਵੀ ਅੱਤਵਾਦੀ ਦੱਸਦੇ ਹੋ, ਫਿਰ ਲੋਕ ਤੁਹਾਡੇ ਮਗਰ ਛਿੱਤਰ ਲੈ ਕੇ ਨਾ ਪੈਣਗੇ। ਤੁਸੀਂ ਲੋਕਾਂ ਨੂੰ ਮਜਬੂਰ ਕਰ ਰਹੇ ਹੋ ਵੀ ਸਾਡੇ ਛਿੱਤਰ ਮਾਰੋ। ਆ ਬਿੱਟੂ ਵਰਗੇ ਕਹਿੰਦੇ ਡਿਬਰੂਗੜ੍ਹ ਸਿੱਟ ਦਿਆਂਗੇ। ਕੀ ਇਹਨਾਂ ਦੀ ਭਾਸ਼ਾ ਕੀ ਸੀਗੀ? ਤੇ ਇੰਨੀਆਂ ਇੰਨੀਆਂ ਰੈਲੀਆਂ ਕਰਕੇ ਤੁਸੀਂ ਅੱਤਵਾਦੀ ਖਾਲਿਸਤਾਨੀ ਅਜੇ ਨਹੀਂ ਖਹਿੜਾ ਛੱਡਦੇ, ਇਹਦਾ ਮਤਲਬ ਫਿਰ ਇਹ ਮਜਬੂਰ ਹੈ। ਤੇ ਜੇ ਇਹੋ ਜਿਹੇ ਬਿਆਨ ਦੇ ਰਹੇ ਆ, ਇਹਦੇ ਜ਼ਿੰਮੇਵਾਰ ਇਹ ਹੈ। ਇਹ ਭੈਣ ਦੀ ਕੁਰਬਾਨੀ ਨੂੰ ਸਲੂਟ ਹੈ, ਇਹਦੇ ਨਾਲ ਖੜੇ ਆ ਭੈਣ ਦੇ। ਪਰ ਪੰਜਾਬ ਦੇ ਲੋਕਾਂ ਨੂੰ ਆਖਦੇ ਆ, ਜਿਹੜਿਆਂ ਦੀਆਂ ਜ਼ਮੀਰਾਂ ਭਰਾਵੋ ਤੁਸੀਂ ਜਗਾ ਲਓ, ਇਹਨਾਂ ਦੇ ਕੁੜਤੇ ਝੱਗੇ ਛੱਡ ਦਿਓ, ਇਹੋ ਜਿਹੇ ਪਰਿਵਾਰਾਂ ਤੋਂ ਸੇਧ ਲੈ ਲਓ ਜਿਹਨੇ ਆਪਦਾ ਨੌਕਰੀ, ਜਿਹਨੇ ਆਪਦੇ ਬੱਚਿਆਂ ਦਾ ਰੁਜ਼ਗਾਰ, ਆਪਦੀ ਪੜ੍ਹਾਈ, ਆਪਦਾ ਕੈਰੀਅਰ, 18 ਸਾਲ ਦੀ ਸਰਵਿਸ, ਸਭ ਕੁਝ ਦਾਅ ਤੇ ਲਾਤਾ। ਤੇ ਪਰ ਅੱਜ ਉਹ ਚੀਜ਼ਾਂ, ਉਹ ਭੈਣ ਦੇ ਨਾਲ ਆ ਅਸੀਂ, ਹਮਦਰਦੀ ਉਹਦੇ ਨਾਲ ਹੈ, ਜਿੱਥੇ ਖੜਦਾ ਖੜੇ ਆ। ਤੇ ਉਹਦੇ ਲਈ ਜਿਹੜੀ ਸਰਵਿਸ ਨੌਕਰੀ ਸੀਗੀ ਉਹ ਬਹੁਤ ਛੋਟੀ ਪੈ ਗਈ। ਅੱਜ ਉਹ ਲੋਕਾਂ ਵੱਲੋਂ ਉਹਨੂੰ ਸਲੂਟ ਆ ਤੇ ਸਾਡੇ ਵੱਲੋਂ ਵੀ ਉਹ ਭੈਣ ਨੂੰ ਸਲੂਟ ਹੈ ਜਿਹਨੇ ਅੱਜ ਇਹ ਆਪਦੀ ਨੌਕਰੀ ਦਾਅ ਤੇ ਲਾ ਕੇ ਉਹਨੂੰ ਸਬਕ ਸਿਖਾਇਆ, ਆਪਦੇ ਕਿਰਤੀ ਲੋਕਾਂ ਦਾ ਅੰਦੋਲਨ ਦੀ ਜਿਹੜੀ ਗੱਲ ਸੀ ਉਹ ਵਾਪਸ ਲਿਆਂਦੀ ਇੱਕ ਲਹਿਰ ਨੂੰ, ਜਿਹੜੇ ਇਹ ਲੋਕ ਠਿੱਬੀ ਲਾ ਰਹੇ ਸੀ ਵੀ ਇਹ ਲਹਿਰਾਂ ਨੂੰ ਜੇ ਤੁਸੀਂ ਐਂ ਠਿੱਬੀ ਲਾਓਗੇ ਤੇ ਉਹਦਾ ਜਵਾਬ ਅਸੀਂ ਦੇਣ ਜਾਣਦੇ ਹਾਂ।
ਜੀ, ਸਮਾਂ ਤਾਂ ਬਾਈ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਮੇਰੇ ਨਾਲ ਬਿੱਟੂ ਮੱਲਣ ਹੋਰੀਂ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।